ਮੇਰੇ ਬਹੁਤ ਵਿਦਵਾਨ ਸਾਥੀਓ, ਅੱਜ ਮੈਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਿਹਾ। ਸਮਾਂ ਲਗਭਗ ਸਵੇਰ ਦੇ 8 ਵੱਜ ਚੁੱਕੇ ਨੇ। ਸਾਹਮਣੇ ਲਾਈਟਾਂ ਹਲੇ ਜਗ ਰਹੀਆਂ ਤੇ ਸਾਹਮਣੇ ਪੂਰੀ ਧੁੰਦ ਚਾਰੇ ਪਾਸੇ ਪਸਰੀ ਹੋਈ। ਆਪਾਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਸਾਹਮਣੇ ਚਾਰੇ ਪਾਸੇ ਸੰਘਣੀ ਧੁੰਦ। ਅੱਜ ਦੀ ਧੁੰਦ ਕਾਫੀ ਸੰਘਣੀ ਆ। ਅੱਜ ਦੀ ਵਿਜ਼ੀਬਿਲਟੀ ਲਗਭਗ 100 ਮੀਟਰ ਦੀ ਆ। 100 ਕੁ ਮੀਟਰ ਤੱਕ ਆਪਾਂ ਸਹੀ ਦੇਖ ਸਕਦੇ ਹਾਂ, ਉਸ ਤੋਂ ਬਾਅਦ ਆਪਾਂ ਨੂੰ ਕੁਝ ਵੀ ਸਾਫ਼ ਦਿਖਾਈ ਨਹੀਂ ਦਿੰਦਾ। ਤੇ ਅੱਜ ਟ੍ਰੈਫਿਕ ਬਹੁਤ ਜ਼ਿਆਦਾ ਸੜਕਾਂ ਦੇ ਉੱਪਰ। ਜਿਉਂ ਹੀ ਮੈਂ ਤੁਰਿਆ, ਬਹੁਤ ਸਾਰੀਆਂ ਟਰਾਲੀਆਂ, ਟਰੈਕਟਰ ਜਿਨ੍ਹਾਂ ਦੇ ਉੱਪਰ ਪਰਾਲੀ ਦੇ ਥੇਲਰ ਲੱਦੇ ਹੋਏ ਨੇ। ਮੇਰੇ ਪਿਛਲੇ ਪਾਸੇ ਦੇਖ ਸਕਦੇ ਹੋ, ਉਸੇ ਤਰੀਕੇ ਨਾਲ ਟ੍ਰੈਫਿਕ ਬਹੁਤ ਜ਼ਿਆਦਾ। ਸਾਹਮਣੇ ਇਸ ਤਰੀਕੇ ਨਾਲ ਇਹ ਥੇਲਰ ਜਾਂਦੇ ਹੋਏ ਨੱਥੋਕਿਆਂ ਤੋਂ ਅੱਗੇ ਤੱਕ ਇਹ ਜਾਣਗੇ ਥੇਲਰ। ਉੱਥੇ ਇਹਨਾਂ ਦੀ ਸਟੈਕ ਹੋ ਜਾਊਗੀ। ਸਟੈਕ ਦਾ ਭਾਵ ਵੀ ਚੱਕੇ ਲੱਗ ਜਾਣਗੇ ਇਹਨਾਂ ਦੇ। ਪੂਰਾ ਸਥਾਨ ਉਹ ਥੇਲਰਾਂ ਦੇ ਨਾਲ ਭਰੀ ਜਾਂਦੇ ਨੇ ਹੌਲੀ ਹੌਲੀ। ਜਿਵੇਂ ਜਿਵੇਂ ਆਪਾਂ ਸ਼ਹਿਰ ਤੋਂ ਬਾਹਰ ਆਉਂਦੇ ਆ, ਧੁੰਦ ਜਿਹੜੀ ਆ ਉਹ ਵੱਧਦੀ ਜਾਂਦੀ ਆ। ਇੱਥੋਂ ਤੱਕ ਲਾਈਟਾਂ ਜਗ ਰਹੀਆਂ ਨੇ। ਆਹ ਆਖਰੀ ਲਾਈਟ ਆ ਇਸ ਆਪਣੇ ਫੁੱਟਪਾਥ ਦੀ ਕਹਿ ਸਕਦੇ ਆ। ਟਰਾਲੀ ਦੇ ਉੱਪਰ ਲੱਗੀਆਂ ਹੋਈਆਂ ਇਸ ਤਰੀਕੇ ਨਾਲ ਲਾਈਟਾਂ। ਚਾਰੇ ਪਾਸੇ ਧੁੰਦ ਹੀ ਧੁੰਦ ਪਸਰੀ ਹੋਈ। ਆਪਣਾ ਇਹ ਬੱਸ ਸਟੈਂਡ ਜਿੱਥੋਂ ਆਪਾਂ ਹਰ ਰੋਜ਼ ਆਪਣੇ ਸਫ਼ਰ ਦੀ ਸ਼ੁਰੂਆਤ ਕਰਦੇ, ਪਰ ਅੱਜ ਥੋੜ੍ਹਾ ਪਿੱਛੋਂ ਕੀਤੀ ਆ ਸਫ਼ਰ ਦੀ ਸ਼ੁਰੂਆਤ। ਆਹ ਥੇਲਰ ਬਣਾਉਣ ਵਾਲੀ ਮਸ਼ੀਨ ਤੁਰੀ ਜਾਂਦੀ ਆ।
ਮੇਰੇ ਕੋਲ ਦੀ ਇਹ ਟੇਲਰ ਦਾ ਟਰੈਕਟਰ ਲੰਘਦਾ ਹੋਇਆ। ਟਰਾਲੀ ਦੇ ਉੱਪਰ ਬੰਨ੍ਹੀਆਂ ਹੋਈਆਂ ਡੋਰੀਆਂ ਪਰਾਂਦੀਆਂ ਉੜਦੀਆਂ ਹੋਈਆਂ ਤੇ ਸਾਹਮਣੇ ਮੇਰੇ ਸਫ਼ਰ ਦਾ ਪਹਿਲਾ ਪੜਾਅ ਸੂਆ ਨਜ਼ਰ ਆਉਂਦਾ ਹੋਇਆ ਲਗਭਗ। ਇੱਥੇ ਗੋਹੇ ਦੀ ਨਿਕਾਸੀ ਕਰਦੇ ਹੋਏ ਘਰਾਂ ਦੇ ਵਿੱਚੋਂ ਗੋਹਾ ਲੱਦ ਕੇ ਬਾਈ ਆਏ ਸੁੱਟਦਾ ਹੋਇਆ। ਜਿਹੜਾ ਵੀ ਸਾਧਨ ਜਾ ਰਿਹਾ ਉਹਦੇ ਲਾਈਟਾਂ ਲਗਭਗ ਚੱਲ ਰਹੀਆਂ ਨੇ ਤੇ ਲੋਕਾਂ ਨੇ ਮੋਟੇ ਕੱਪੜੇ ਪਹਿਨੇ ਹੋਏ ਨੇ। ਇੱਥੋਂ ਸਰਦੀ ਦੀ ਆਮਦ ਦਾ ਪਤਾ ਲੱਗ ਗਿਆ ਵੀ ਹੁਣ ਥੋੜ੍ਹੀ ਥੋੜ੍ਹੀ ਠੰਡ ਜਿਹੜੀ ਆ ਉਹ ਪੈਣ ਲੱਗ ਗਈ ਆ। ਮੇਰੇ ਸਫ਼ਰ ਦਾ ਪਹਿਲਾ ਪੜਾਅ ਪੂਰਾ ਹੁੰਦਾ ਹੋਇਆ। ਇਹ ਸੂਆ ਮੇਰੇ ਸਫ਼ਰ ਦਾ ਪਹਿਲਾ ਪੜਾਅ। ਅਗਲਾ ਪੜਾਅ ਹੋਵੇਗਾ ਨੱਥੋਕੇ ਤੇ ਉਸ ਤੋਂ ਅਗਲਾ ਪੜਾਅ ਫੂਲੇ ਵਾਲਾ ਸਕੂਲ ਜਿਹੜਾ ਹੈ। ਨਿਹਾਲ ਸਿੰਘ ਵਾਲਾ 17 ਕਿਲੋਮੀਟਰ ਇੱਥੋਂ ਸੂਏ ਤੋਂ ਲਗਭਗ। ਇੱਥੇ ਜਿੰਨੇ ਦਰਖਤ ਨੇ ਲਗਭਗ ਇਹ ਤੇਲ ਸੁੱਟਣ ਲੱਗ ਗਏ ਨੇ। ਤਰੇਲ ਕਹਿ ਦਿੰਦੇ ਆਪਾਂ, ਤੇਲ ਵੀ ਕਹਿ ਦਿੰਦੇ ਆ। ਤਰੇਲ ਸ਼ਬਦ ਪੰਜਾਬੀ ਦਾ ਠੀਕ ਸ਼ਬਦ ਹੈ। ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ ਉਸ ਤਰੀਕੇ ਨਾਲ ਸੜਕ ਦੇ ਉੱਪਰ ਆਪਾਂ ਦੇਖਾਂਗੇ ਵੀ ਤੇਲ ਆ ਜਿਹੜੀ ਸੜਕਾਂ 'ਤੇ ਆ ਗਈ ਆ। ਜਿਉਂ ਹੀ ਮੈਂ ਪਿਛਲੇ ਦਰਖਤਾਂ ਨੂੰ ਪਾਰ ਕੀਤਾ ਉੱਥੇ ਮੇਰੇ ਉੱਪਰ ਤੇਲ ਦੀਆਂ ਬੂੰਦਾਂ ਡਿੱਗੀਆਂ। ਆਹ ਦੇਖੋ, ਆਹ ਸੜਕ ਦੇ ਉੱਪਰ ਤਰੇਲ ਇਸ ਤਰੀਕੇ ਨਾਲ ਆਈ ਹੋਈ। ਇਹ ਹੁਣ ਲਗਾਤਾਰ ਜਿਉਂ-ਜਿਉਂ ਸਰਦੀ ਵਧੂਗੀ ਇਹਨਾਂ ਦਰਖਤਾਂ ਨੇ ਤਰੇਲ ਸਿੱਟਦੇ ਜਾਣਾ।
ਨਿਹਾਲ ਸਿੰਘ ਵਾਲਾ 16 ਕਿਲੋਮੀਟਰ ਹੈ ਇੱਥੋਂ ਤੇ ਮੈਂ ਲਗਭਗ ਨੱਥੋਕੇ ਪਹੁੰਚਣ ਵਾਲਾ। ਸੰਘਣੀ ਧੁੰਦ ਦੇ ਵਿੱਚ ਮੈਂ ਆਪਣੇ ਸਫ਼ਰ ਵੱਲ ਵਧਦਾ ਹੋਇਆ। ਇਹ ਧੁੰਦ ਕਈ ਜਗ੍ਹਾ ਦੇ ਉੱਪਰ ਜਾਨਾਂ ਦਾ ਖੌਅ ਬਣ ਜਾਂਦੀ ਆ। ਸਰਦੀ ਦੀ ਇਹ ਸੰਘਣੀ ਧੁੰਦ ਹੈ ਜਿਹੜੀ, ਇਹਦੇ ਵਿੱਚ ਕਈ ਵਾਰ ਬਹੁਤ ਸਾਰੇ ਐਕਸੀਡੈਂਟ ਹੋ ਜਾਂਦੇ। ਪਰਸੋਂ ਦੀ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਉੱਪਰ ਖਬਰ ਲੱਗੀ ਸੀ ਕਿ ਇਸ ਧੁੰਦ ਦੇ ਕਾਰਨ 3 ਟਰਾਲੇ ਟਕਰਾ ਗਏ ਤੇ ਕਾਫੀ ਨੁਕਸਾਨ ਹੋਇਆ ਉੱਥੇ। ਸੋ ਕਹਿਣ ਦਾ ਭਾਵ ਹੈ, ਇਸ ਧੁੰਦ ਦੇ ਵਿੱਚ ਥੋੜ੍ਹਾ ਜੇ 10-15 ਮਿੰਟ ਜਿੱਥੇ ਪਹੁੰਚਣਾ ਉਸ ਤੋਂ ਪਹਿਲਾਂ ਤੁਰ ਪਈਏ ਤਾਂ ਬੰਦਾ ਸੌਖਾ ਰਹਿੰਦਾ। ਕਾਹਲੀ ਦੇ ਵਿੱਚ ਬੰਦਾ ਸਪੀਡ ਵਧਾਉਣ ਦਾ ਯਤਨ ਕਰਦਾ, ਤੇਜ਼ੀ ਨਾਲ ਪਹੁੰਚਣ ਦਾ ਯਤਨ ਕਰਦਾ ਤੇ ਕੋਈ ਨਾ ਕੋਈ ਨੁਕਸਾਨ ਆ ਜਿਹੜਾ ਉਹ ਕਰਾ ਬੈਠਦਾ। ਆਹ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਸੀ, ਟ੍ਰੈਫਿਕ ਬਹੁਤ ਹੈ ਲਗਾਤਾਰ, ਮੈਨੂੰ ਲੱਗਦਾ ਮੰਡੀਆਂ ਦੇ ਵਿੱਚੋਂ ਚੱਕ ਕੇ ਗੱਟੇ ਜਿਹੜੇ ਆ ਸ਼ੈਲਰਾਂ ਦੇ ਵਿੱਚ ਅੱਪੜ ਰਹੇ ਨੇ। ਇਸ ਕਰਕੇ ਵੱਡੇ ਵੱਡੇ ਜਿਹੜੇ ਟਰਾਲੇ ਆ ਉਹ ਬਹੁਤ ਜ਼ਿਆਦਾ ਭਰੇ ਹੋਏ ਅੱਗੇ ਨੂੰ ਵਧ ਰਹੇ ਨੇ। ਬਾਬੇ ਕੇ ਗਰੁੱਪ ਆਫ ਇੰਸਟੀਚਿਊਟ VPO Daudhar Moga ਦੀ ਬੱਸ ਜਾਂਦੀ ਹੋਈ ਅੱਗੇ ਮੇਰੇ। ਇਹਨਾਂ ਦਾ ਇੱਕ ਕਾਲਜ ਦੌਧਰ ਹੈ ਬਾਬੇ ਕਿਆਂ ਦਾ, ਇੱਕ ਮੁੱਦਕੀ ਵੀ ਹੈ। ਮੇਰੇ ਕਈ ਦੋਸਤ ਜਿਨ੍ਹਾਂ ਨੇ BEd ਕੀਤੀ ਸੀ, ਬਾਅਦ ਦੇ ਵਿੱਚ ਅਧਿਆਪਕ ਲੱਗੇ, ਉਹ ਮੁੱਦਕੀ ਤੋਂ ਵੀ ਕਈਆਂ ਨੇ ਕੀਤੀ ਹੋਈ ਸੀ। ਸਾਹਮਣੇ ਨੱਥੋਕਿਆਂ ਦਾ ਚੌਂਕ ਦਿਸਦਾ ਹੋਇਆ। ਬਜ਼ੁਰਗ ਆਪਣਾ ਉਸੇ ਤਰੀਕੇ ਨਾਲ ਮੰਜੇ ਤੇ ਬੈਠਾ ਹੋਇਆ। ਨਿਹਾਲ ਸਿੰਘ ਵਾਲਾ ਦਾ ਬੋਰਡ 15 ਕਿਲੋਮੀਟਰ। ਸ਼ਾਇਦ ਹੀ ਕੋਈ ਸਾਧਨ ਲੰਘਿਆ ਹੋਊ ਜਿਹਦੇ ਲਾਈਟ ਨਾ ਔਨ ਹੋਵੇ, ਕਿਉਂਕਿ ਅੱਜ ਧੁੰਦ ਬਹੁਤ ਸੰਘਣੀ ਆ, ਬਹੁਤ ਜ਼ਿਆਦਾ ਸੰਘਣੀ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਕੈਮਰੇ ਦੀ ਵਿਜ਼ੀਬਿਲਟੀ ਜ਼ਿਆਦਾ ਵੱਧ ਜਾਂਦੀ ਆ, ਪਰ ਸੱਚਮੁੱਚ ਧੁੰਦ ਇੱਧਰ ਦੇਖੋ ਖੇਤਾਂ ਦੇ ਵਿੱਚ ਕਿੰਨੀ ਆ।
ਵੱਡੇ ਵੱਡੇ ਟਰਾਲੇ ਇਸ ਤਰੀਕੇ ਨਾਲ ਝੋਨਾ ਲੱਦ ਕੇ ਮੰਡੀਆਂ ਤੋਂ ਸ਼ੈਲਰਾਂ ਵੱਲ ਨੂੰ ਆ ਰਹੇ ਨੇ। ਮੈਂ ਲਗਭਗ ਆਪਣੇ ਸਫ਼ਰ 'ਤੇ ਪਹੁੰਚਣ ਵਾਲਾ। ਸਾਹਮਣੇ ਟੈਂਕੀ ਜਾਂਦੀ ਹੋਈ, ਮਿਸਤਰੀ ਤਰਲੋਚਨ ਸਿੰਘ, ਬਲਵਿੰਦਰ ਸਿੰਘ ਨਾਥੇ ਵਾਲੀਏ, ਉਹਨਾਂ ਦੀ ਟੈਂਕੀ ਇਹ ਬਣੀ ਹੋਈ। ਤੇ ਮੈਂ ਲਗਭਗ ਆਹ ਰਾਹ ਕੋਠੇ ਜੈਤੂ ਕਿਆਂ ਨੂੰ ਨਹੀਂ, ਕੋਠੇ ਜੈਤੂ ਕੇ ਨਹੀਂ, ਇਹ ਸਿੰਘੂ ਵਾਲਾ ਉੱਧਰ ਨੂੰ ਜਾਂਦਾ ਰਾਹ। ਕੋਠੇ ਜੈਤੂ ਕੇ ਤਾਂ ਚੜੈਕ ਕੋਲ ਹੈ, ਚੜੈਕ ਤੋਂ ਅਗਲੇ ਪਾਸੇ। ਜਿਉਂ ਜਿਉਂ ਨਹਿਰ ਨੇੜ ਆਉਂਦੀ ਹੈ, ਧੁੰਦ ਤੁਸੀਂ ਖੁਦ ਦੇਖ ਸਕਦੇ ਕਿੰਨੀ ਜ਼ਿਆਦਾ ਆ। ਮੈਂ ਫੂਲੇ ਵਾਲਾ ਪੁਲ ਵੱਲ ਵਧ ਰਿਹਾ, ਇੱਥੇ ਚੜ੍ਹਾਈ ਸ਼ੁਰੂ ਹੋ ਜੂਗੀ। ਇਹ ਇੱਕ ਜ਼ਿੰਦਗੀ ਦਾ ਸਬਕ ਵੀ ਹੈ ਵੀ ਚੜ੍ਹਾਈ ਤੋਂ ਬਾਅਦ ਉਤਰਾਈ ਵੀ ਜ਼ਰੂਰੀ ਹੈ। ਕੋਈ ਵੀ ਮਨੁੱਖ ਹੋਵੇ, ਉਹਦੀ ਜ਼ਿੰਦਗੀ ਦੇ ਵਿੱਚ ਸਦਾ ਚੜ੍ਹਾਈ ਨਹੀਂ ਰਹਿੰਦੀ। ਇੱਥੋਂ ਚੜ੍ਹਾਈ ਤੋਂ ਇਹ ਸਬਕ ਲੈਣ ਦੀ ਵੀ ਲੋੜ ਹੈ ਕਿ ਚੜ੍ਹਾਈ ਤੋਂ ਬਾਅਦ ਉਤਰਾਈ ਇੱਕ ਦਿਨ ਜ਼ਿੰਦਗੀ ਦੇ ਵਿੱਚ ਜ਼ਰੂਰ ਆਉਂਦੀ ਆ। ਸਾਹਮਣੇ ਫੂਲੇ ਵਾਲਾ ਪੁਲ, ਮੈਂ ਲਗਭਗ ਪਹੁੰਚਣ ਵਾਲਾ। ਸੰਘਣੀ ਧੁੰਦ ਦੇ ਵਿੱਚ ਵੱਖ-ਵੱਖ ਸਾਧਨ ਆਪੋ ਆਪਣੇ ਸਫ਼ਰਾਂ ਵੱਲ ਵਧਦੇ ਹੋਏ। ਬਹੁਤ ਸੋਹਣਾ ਟਰੈਕਟਰ ਸਜਾਇਆ ਹੋਇਆ। ਨਹਿਰ ਦੇ ਵਿੱਚ ਪਾਣੀ ਚੱਲ ਪਿਆ, ਕੁਝ ਕੁ ਦਿਨਾਂ ਦੇ ਵਿੱਚ ਨਹਿਰ ਫੁੱਲ ਹੋ ਜੂਗੀ। ਸਾਹਮਣੇ ਕਲੇਰ ਇੰਟਰਨੈਸ਼ਨਲ ਸਕੂਲ ਦੀਆਂ ਬੱਸਾਂ ਬੱਚਿਆਂ ਨੂੰ ਲੈ ਕੇ ਜਾਂਦੀਆਂ ਹੋਈਆਂ ਤੇ ਮੈਂ ਸਕੂਲ ਦੇ ਵਿੱਚ ਪਹੁੰਚਣ ਵਾਲਾ। ਆ ਸਾਹਮਣੇ ਖੱਬੇ ਹੱਥ ਮੇਰੇ ਸਕੂਲ ਦਾ ਗੇਟ ਆ, ਸਰਕਾਰੀ ਹਾਈ ਸਕੂਲ ਨਾਨਕਸਰ ਘੋਲੀਆ ਕਲਾਂ। ਸਫਾਈ ਦਾ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ 'ਤੇ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਅਸੀਂ ਨੀ ਕਿਸੇ ਨੂੰ ਹੋਰ ਖੜਾਉਣਾ ਖੜਾਉਣਾ, ਤੁਸੀਂ ਖੜਨਾ ਖੜ ਲਓ। ਅਸੀਂ ਨੀ ਲਾਚੀ ਨੂੰ ਖੜਾਉਣਾ। ਤੇਰੇ ਤੋਂ ਡਰਦਾ ਕੋਈ ਵੀ ਨਹੀਂ। ਮੈਂ ਅੱਜ ਮੰਮੀ ਨੂੰ ਦੱਸੂਗੀ। ਕਿਉਂ ਅੰਜਲੀ, ਅਸੀਂ ਰੁਕ ਗਿਆ, ਫਿਰ ਪਾਸੇ ਹੋ ਜਾ। ਹਾਂ, ਰੋਕੀ ਜਾ।
ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।